Brar TV Punjab ਨਾਲ ਜੁੜੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਸ ਕਰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋ। ਤੇ ਤੁਹਾਨੂੰ ਇੱਕ ਬਹੁਤ ਵੱਡਾ ਮੈਸੇਜ ਦੇਣ ਲੱਗੇ ਆ ਜੀ, ਤੇ ਅੱਜ ਤੁਹਾਨੂੰ ਸ਼ਖਸੀਅਤ ਨੂੰ ਮਿਲਾਉਣਾ ਜਿਨ੍ਹਾਂ ਨੇ ਪੰਥ ਦੇ ਵਿੱਚ ਬੜਾ ਵੱਡਾ ਜਿਨ੍ਹਾਂ ਦਾ ਯੋਗਦਾਨ ਰਿਹਾ, ਜਿਨ੍ਹਾਂ ਨੇ ਬਹੁਤ ਬੁਲੰਦੀਆਂ ਨੂੰ ਵੀ ਛੂਹਿਆ ਤੇ ਜਿਹੜੇ ਜਮਾ ਜ਼ੀਰੋ ਤੋਂ ਲੈ ਕੇ ਹੀਰੋ ਤੱਕ ਜਿਨ੍ਹਾਂ ਨੇ ਲੜਾਈ ਲੜੀ ਆ ਕੌਮ ਦੀ। ਜਿਹੜਾ ਉਹ ਸਮਾਂ ਹੁੰਦਾ ਸੀ ਜਦੋਂ ਕਦੋਂ ਵੀ ਘਰ ਦੇ ਵਿੱਚ ਸੁਨੇਹਾ ਆ ਜੇ ਕਿ ਪੁਲਿਸ ਮੁਕਾਬਲਾ ਹੋ ਗਿਆ, ਨੌਜਵਾਨ ਸ਼ਹੀਦ ਹੋ ਗਏ, ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ, ਇੱਕ ਸ਼ਾਂਤਮਈ ਸੰਘਰਸ਼ ਲੜਿਆ ਤੇ ਜਿਨ੍ਹਾਂ ਨੇ ਨਾ ਪੱਗ ਬਦਲੀ ਨਾ ਧੜਾ ਬਦਲਿਆ, ਉਹ ਸ਼ਖਸੀਅਤ ਮੈਂ ਤੁਹਾਨੂੰ ਉਹਨਾਂ ਨੂੰ ਰੂਬਰੂ ਕਰਵਾਉਣਾ, ਜਿਹੜੇ ਕਿ ਕੱਲ੍ਹ ਨੂੰ ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ ਵੱਲੋਂ ਜ਼ਿਲ੍ਹਾ ਮੋਗੇ ਦੀ ਧਰਤੀ ਪਿੰਡ ਡਾਲਾ ਨੌਵੇਂ ਪਾਤਸ਼ਾਹ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੱਤਾ ਸੀ, ਉਹਦਾ 350 ਸਾਲਾ ਮਨਾ ਰਹੇ ਆ ਵੱਖ-ਵੱਖ ਪਾਰਟੀਆਂ ਤੇ ਇਹ ਵੀ ਮਨਾਉਣ ਜਾ ਰਹੇ ਆ। ਮੈਂ ਤੁਹਾਨੂੰ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਸਮਾਂ ਬਹੁਤ ਘੱਟ ਹੁੰਦਾ, ਆਪਾਂ ਥੋੜ੍ਹੇ ਸਮੇਂ 'ਚ ਬਾਹਲੀਆਂ ਗੱਲਾਂ ਕਰ ਜਾਂਦੇ ਆ। ਆਹ ਪ੍ਰੋਗਰਾਮ ਆ ਜੀ ਤੇ ਸ਼ਖਸੀਅਤ ਹੈਗੀ ਬੂਟਾ ਸਿੰਘ ਰਸੀਹ, ਜਥੇਦਾਰ ਬੂਟਾ ਸਿੰਘ ਰਸੀਹ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਵੀ ਬੜਾ ਲੰਮਾ ਟਾਈਮ ਕੰਮ ਕੀਤਾ ਜ਼ਿਲ੍ਹਾ ਪ੍ਰਧਾਨ ਦੇ, ਤੇ ਉਸ ਤੋਂ ਬਾਅਦ ਹੁਣ ਯੂਨਾਈਟਿਡ ਅਕਾਲੀ ਦਲ ਦੇ ਵਿੱਚ ਕਾਰਜਕਾਰੀ ਕੌਮੀ ਪ੍ਰਧਾਨ ਦੇ ਕੰਮ ਕਰ ਰਹੇ ਆ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ
ਆਪਾਂ ਅੱਜ ਲਾਈਵ ਹੋਏ ਆ ਜੀ ਤੇ ਜਥੇਦਾਰ ਜੀ, ਜਿਹੜਾ ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਆ, ਉਹ ਕਿਵੇਂ ਤੁਸੀਂ ਮਨਾ ਰਹੇ ਹੋ ਜੀ? ਕਿਉਂ ਮਨਾਉਣਾ ਚਾਹੀਦਾ ਸਾਡੀ ਕੌਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਨੌਵੇਂ ਪਾਤਸ਼ਾਹ ਦਾ ਜਿਹੜੀ ਸ਼ਹੀਦੀ ਸੀ ਉਹ ਕਿਸੇ ਕੌਮ ਜਾਂ ਧਰਮ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਖਾਤਰ ਸੀ।
ਜੀ।
ਔਰ ਜਦੋਂ ਕਿਰਪਾ ਰਾਮ ਪੰਡਤ ਦੀ ਅਗਵਾਈ ਵਿੱਚ ਜੰਮੂ ਕਸ਼ਮੀਰ ਦੇ ਪੰਡਤ ਅਨੰਦਪੁਰ ਸਾਹਿਬ ਆ ਕੇ ਬੇਨਤੀ ਕਰਦੇ ਆ ਕਿ ਔਰੰਗਜ਼ੇਬ ਹਰ ਰੋਜ਼ 1.25 ਮਣ ਜਨੇਊ ਲਾਹ ਕੇ ਰੋਟੀ ਖਾਂਦਾ ਤੇ ਕਹਿੰਦਾ ਸਾਰੇ ਮੁਸਲਮਾਨ ਬਣ ਜਾਓ।
ਜੀ।
ਤੇ ਗੁਰੂ ਤੇਗ ਬਹਾਦਰ ਸੋਚ ਰਹੇ ਸਨ ਅਜੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 9 ਸਾਲ ਦੀ ਉਮਰ 'ਚ ਕਹਿੰਦੇ, ਪਿਤਾ ਜੀ ਕੀ ਗੱਲ ਆ? ਉਹਨਾਂ ਨੇ ਆਖਿਆ ਕਿ ਧਰਮ ਤੇ ਇਹਨਾਂ ਤੇ ਹਮਲਾ ਹੋ ਰਿਹਾ, ਪਰ ਕਿਸੇ ਮਹਾਨ ਮਨੁੱਖ ਦੀ ਸ਼ਹੀਦੀ ਦੀ ਲੋੜ ਆ। ਗੁਰੂ ਸਾਹਿਬ ਕਹਿੰਦੇ ਤੁਹਾਥੋਂ ਮਹਾਨ ਕੌਣ ਹੋਊ? ਤੇ ਨੌਵੇਂ ਪਾਤਸ਼ਾਹ ਸਮਝ ਗਏ ਕਿ ਸਾਡੇ ਸਾਹਿਬਜ਼ਾਦੇ ਗੱਲ ਸਾਂਭਣ ਜੋਗੇ ਹੈ। ਤੇ ਉਹਨਾਂ ਨੇ ਆਖਿਆ ਕਿ ਮੈਂ ਦਿੱਲੀ ਆਪ ਜਾਊਂ।
ਜੀ। ਜੀ।
ਗੁਰੂ ਸਾਹਿਬ ਦੁਨੀਆ ਦੀ ਪਹਿਲੀ ਉਦਾਹਰਨ ਆ ਕਿ ਜਿਨ੍ਹਾਂ ਨੇ ਆਪਣੇ ਧਰਮ ਤੋਂ ਉੱਪਰ ਉੱਠ ਕੇ ਔਰ ਦੂਸਰਾ ਧਰਮ ਮਨੁੱਖਤਾ ਦੀ ਖਾਤਰ ਤੁਰੇ, ਔਰ ਦੂਸਰੀ ਇਹ ਗੱਲ ਕਿ ਤੁਰ ਕੇ ਆਪ ਉਹਨਾਂ ਕੋਲੇ ਗਏ ਜਿਹੜੇ ਜ਼ਾਲਮ ਸੀ, ਕਿ ਅਨੰਦਪੁਰ ਸਾਹਿਬ ਤੋਂ ਤੁਰੇ ਤੇ ਦਿੱਲੀ ਤੱਕ ਤੁਰ ਕੇ ਉਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਔਰ ਤਿੰਨਾਂ ਨੂੰ ਪੰਡਤਾਂ ਨੂੰ ਗੁਰੂ ਸਾਹਿਬ ਦੇ ਸਾਹਮਣੇ ਸ਼ਹੀਦ ਕੀਤਾ। ਇੱਕ ਨੂੰ ਰੂੰ 'ਚ ਬੰਨ੍ਹ ਕੇ ਜਿਉਂਦੇ ਨੂੰ ਅੱਗ ਲਾਤੀ, ਇੱਕ ਨੂੰ ਪਾਣੀ 'ਚ ਵਾਲਤਾ, ਇੱਕ ਨੂੰ ਆਰੇ ਨਾਲ ਚੀਰਤਾ ਤੇ ਗੁਰੂ ਸਾਹਿਬ ਨੂੰ ਬਾਅਦ 'ਚ ਸ਼ਹੀਦ ਕੀਤਾ। ਪਰ ਉਹਨਾਂ ਨੇ ਟਸ ਤੋਂ ਮਸ ਨਹੀਂ ਕੀਤੀ। ਇੱਥੇ ਗੱਲ ਨਹੀਂ ਮੁੱਕੀ। ਗੁਰੂ ਸਾਹਿਬ ਦੀ ਸ਼ਹੀਦੀ ਤੋਂ ਪਹਿਲਾਂ ਸਾਰੀ ਦਿੱਲੀ ਦੇ ਵਿੱਚ ਢੰਡੋਰਾ ਪਿੱਟਿਆ ਗਿਆ ਕਿ ਉਹ ਬੰਦਾ ਨੂੰ ਅਸੀਂ ਸਜ਼ਾ ਦੇਣੀ ਆ ਜਿਹੜੇ ਬੰਦੇ ਧਰਮ ਨਹੀਂ ਬਦਲਦੇ, ਤੇ ਲੋਕ ਇਕੱਠੇ ਹੋ ਗਏ ਤੇ ਉਹਨਾਂ ਦਾ ਗੁਰੂ ਸਾਹਿਬ ਦੀ ਸ਼ਹੀਦੀ ਕੀਤੀ ਗਈ।
ਜੀ ਜੀ
ਫਿਰ ਲੋਕ ਯੋਧੇ ਬੰਦਿਆਂ ਨੇ ਵਿਚਾਰ ਕੀਤੀ, ਭਾਈ ਜੈਤਾ ਜੀ ਨੇ ਜ਼ਿੰਮੇਵਾਰੀ ਲਈ ਕਿ ਮੈਂ ਗੁਰੂ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਜਾ ਕੇ ਲਾਊਂ। ਤੇ ਲੱਖੀ ਸ਼ਾਹ ਬਣਜਾਰੇ ਨੇ, ਮਹਾਨ ਬੰਦੇ ਨੇ, ਬਹੁਤ ਵੱਡਾ ਕਾਰੋਬਾਰ ਸੀ ਉਹਦਾ, ਉਹਨੇ ਗੱਡਿਆਂ ਦਾ ਵਪਾਰ ਕਰਦਾ ਸੀ, ਵਪਾਰੀ ਸੀ, ਔਰ ਆਪਣੇ ਗੱਡਿਆਂ 'ਚ ਭਰ ਕੇ ਸਮਾਨ ਉਹਦੇ ਵਿੱਚ ਹੀ ਰਾਤ ਨੂੰ ਗੁਰੂ ਸਾਹਿਬ ਦੀ ਦੇਹ ਲਿਜਾ ਕੇ ਆਪਣੇ ਘਰ ਨੂੰ ਅੱਗ ਲਾਤੀ।
ਜੀ।
ਇਸ ਕਰਕੇ ਮੈਂ ਸਮਝਦਾ ਕਿ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਆ ਜਿਹੜੀ, ਸ਼ਹੀਦੀ ਆ ਜਿਹੜੀ, ਉਹ ਦੁਨੀਆ 'ਚ ਵਿਲੱਖਣ ਆ। ਭਾਵੇਂ ਦੁਨੀਆ 'ਚ ਬਹੁਤ ਵੱਡੇ ਵੱਡੇ ਇਨਕਲਾਬ ਆਏ, ਕਦੇ ਰਸ਼ੀਆ 'ਚ ਆਇਆ, ਕਦੇ ਚਾਈਨਾ 'ਚ ਆਇਆ, ਕਦੇ ਕਿਊਬਾ 'ਚ ਆਇਆ, ਪਰ ਗੁਰੂ ਸਾਹਿਬ ਵਰਗੀ ਜਿਹੜੀ ਸ਼ਹਾਦਤ ਹੈ ਕਿਤੇ ਨਹੀਂ ਹੋਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ ਮਨਾਉਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਰਦਾਰ ਸਿਮਰਜੀਤ ਸਿੰਘ ਮਾਨ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਹੋਣੀ, ਸਾਰੇ ਆਪੋ ਆਪਣੇ ਗੌਰਮੈਂਟ, ਪੰਜਾਬ ਸਰਕਾਰ, ਦਿੱਲੀ ਦੀ ਕਮੇਟੀ ਸਾਰੇ ਮਨਾ ਰਹੇ ਹਨ। ਅਸੀਂ ਵੀ ਸੋਚਿਆ ਕਿ ਆਉਂਦੇ 50 ਸਾਲ ਜਦੋਂ 400 ਸਾਲਾਂ ਮਨਾਇਆ ਜਾਊ, ਉਦੋਂ ਸਾਡੀ ਇੰਨੀ ਉਮਰ ਹੈ ਨਹੀਂ, ਅਸੀਂ ਹੋਣਾ ਨਹੀਂ, ਤੇ ਸਾਡੇ ਮੁੰਡੇ ਵੀ ਬੁੱਢੇ ਹੋਏ ਹੋਣਗੇ ਤੇ ਪੋਤੇ ਮਨਾਉਣਗੇ, ਤੀਜੀ ਪੀੜ੍ਹੀ।
ਜੀ ਜੀ।
ਤੇ ਕਿਉਂ ਨਾ ਅਸੀਂ ਗੁਰੂ ਸਾਹਿਬ ਦਾ ਇਹ ਦਿਨ ਮਨਾਈਏ। ਪਾਰਟੀ ਵੱਲੋਂ ਔਰ ਡਾਲਾ ਨਗਰ ਦੀ ਸੰਗਤ ਵੱਲੋਂ, ਸਾਰੇ ਪਿੰਡ ਵੱਲੋਂ ਅਸੀਂ ਇਕੱਠੇ ਹੋ ਕੇ ਡਾਲੇ ਜਿਹੜਾ ਗੁਰਦੁਆਰਾ ਰੋੜੀ ਸਾਹਿਬ ਆ ਸੜਕ ਦੇ ਉੱਪਰ, ਉੱਥੇ ਨੌਵੇਂ ਪਾਤਸ਼ਾਹ ਦਾ ਦਿਨ ਮਨਾ ਰਹੇ ਹਨ। ਮੈਂ ਸਾਰੀਆਂ ਪਾਰਟੀਆਂ ਨੂੰ, ਸਾਰੇ ਧਰਮੀ ਲੋਕਾਂ ਨੂੰ, ਸਾਰੇ ਸਮਾਜ ਨੂੰ ਬੇਨਤੀ ਕਰਦਾ ਕਿ ਆਪਾਂ ਤੁਸੀਂ ਸਾਰੇ ਆਓ। ਇਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂ, ਨਾ ਕਿਸੇ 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 ਮਨੁੱਖ ਦਾ, ਇਹ ਗੁਰੂ ਤੇਗ ਬਹਾਦਰ ਦਾ। ਜਿਹੜਾ ਆਊਗਾ ਉਹਦੇ ਅਸੀਂ ਚਰਨਾਂ ਨੂੰ ਹੱਥ ਲਾ ਕੇ ਉਹਨੂੰ ਸਮਾਂ ਵੀ ਦੇਵਾਂਗੇ ਔਰ ਉਹਨੂੰ ਕਹਾਂਗੇ ਕਿ ਤੁਸੀਂ ਜੀ ਆਇਆਂ ਨੂੰ, ਕਿਉਂਕਿ ਗੁਰੂ ਦਾ ਦਿਨ। ਇਸ ਕਰਕੇ ਕੱਲ੍ਹ ਨੂੰ 19 ਤਰੀਕ ਨੂੰ ਅਸੀਂ ਸੁਬਾਹ ਭੋਗ ਪਾ ਕੇ ਮਹਾਰਾਜ ਪ੍ਰਕਾਸ਼ ਕਰਾਏ ਹਨ। ਫਿਰ ਹਜ਼ੂਰੀ ਰਾਗੀ ਹਰਿਮੰਦਰ ਸਾਹਿਬ ਤੋਂ ਆ ਕੇ ਕੀਰਤਨ ਕਰਨਗੇ। ਇੱਕ ਗੱਗੀ ਪੰਡਤ ਆ ਜੋ ਬਹੁਤ ਸੋਹਣਾ ਬੁਲਾਰਾ, ਉਹਨੂੰ ਬੁਲਾਇਆ ਜਾਊ। ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਬੰਦੇ, ਸਮਾਜਿਕ ਬੰਦੇ, ਸਾਰਿਆਂ ਨੂੰ ਸਮਾਂ ਦੇਵਾਂਗੇ। ਮੈਂ ਚਾਹੁੰਦਾ ਕਿ ਸਾਰੀ ਸੰਗਤ ਉੱਥੇ ਹਾਜ਼ਰੀ ਭਰੇ।
ਭਾਈ ਸਾਹਿਬ, ਜਿਵੇਂ ਹੁਣ ਸਾਡੀ ਵੀ ਕੌਮ ਭੁੱਲਦੀ ਜਾ ਰਹੀ ਹੈ ਸ਼ਹਾਦਤਾਂ ਨੂੰ, ਤੇ ਆਪਾਂ ਆਪਣੇ ਆਪ ਨੂੰ ਭਾਗਾਂ ਭਰੇ ਸਮਝਦੇ ਹਾਂ ਕਿ ਕਿਉਂਕਿ 450 ਸਾਲਾਂ ਵੀ ਆਪਾਂ ਮਨਾਇਆ ਜੀ, ਆਹ 350 ਸਾਲਾਂ ਵੀ ਆਪਾਂ ਮਨਾ ਰਹੇ ਹਾਂ, ਗੁਰਤਾ ਗੱਦੀ ਵੀ ਗੁਰੂ ਸਾਹਿਬ ਦੀ ਮਨਾਈ, ਤੇ ਜਿਨ੍ਹਾਂ ਲਈ ਸ਼ਹਾਦਤਾਂ ਦਿੱਤੀਆਂ ਪਾਤਸ਼ਾਹ ਨੇ ਉਹ ਅੱਜ ਭੁੱਲਦੇ ਜਾ ਰਹੇ ਆ ਜੀ। ਕੀ ਉਹਨਾਂ ਨੂੰ ਇਹ ਨਾਲ ਰਲ ਕੇ ਮਨਾਉਣਾ ਨਹੀਂ ਚਾਹੀਦਾ ਬਹੁ ਗਿਣਤੀ ਨੂੰ?
ਬਿਲਕੁਲ, ਦੋ ਗੱਲਾਂ। ਇੱਕ ਤਾਂ ਜਿਹੜੇ ਹਿੰਦੂ ਵੀਰ ਆ, ਖਾਸ ਕਰਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਸਿੱਖ ਤੇ ਹਿੰਦੂ ਤੇ ਮੁਸਲਮਾਨ ਅਸੀਂ ਤਾਂ ਕੋਈ ਫਰਕ ਨਹੀਂ ਸਮਝਦੇ, ਨਾ ਹੀ ਫਰਕ ਕੋਈ ਹੈ ਮਨੁੱਖ 'ਚ।
ਜੀ
ਉਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਹਰ ਸਾਲ ਵੱਡੇ ਪੱਧਰ 'ਤੇ ਮਨਾਉਣਾ ਚਾਹੀਦਾ।
ਜੀ।
ਔਰ ਸਾਨੂੰ ਸਾਰਿਆਂ ਨੂੰ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਦਿਨ ਮਨਾਉਣਾ ਚਾਹੀਦਾ। ਬੜੀ ਬਦਕਿਸਮਤੀ ਹੋਈ ਕਿ ਜਦੋਂ ਪਿੰਡਾਂ 'ਚ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵੱਖ ਬਣਨ ਲੱਗ ਗਏ।
ਜੀ
ਅਸਲ ਵਿੱਚ ਇਹ ਧਰਮੀ ਤੇ ਯੋਧੇ ਲੋਕ ਆ, ਮਜ਼੍ਹਬੀ ਸਿੱਖ ਸੂਰਮੇ ਦਲੇਰ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਵੀਰ ਸਿੰਘ ਤੇ ਧੀਰ ਸਿੰਘ ਨੂੰ ਇਹ ਬਖਸ਼ਾਂ ਬਖਸ਼ੀਆਂ। ਇਸ ਕਰਕੇ ਸਾਨੂੰ ਭੁੱਲਣ ਦੀ ਲੋੜ ਨਹੀਂ। ਅਸੀਂ ਜੇ ਧਰਮ ਨੂੰ ਮੰਨਦੇ ਰਹਾਂਗੇ, ਗੁਰੂਆਂ ਦੀਆਂ ਸ਼ਹਾਦਤਾਂ ਦੇ ਦਿਨ ਮਨਾਉਂਦੇ ਰਹਾਂਗੇ ਤੇ ਸਾਡਾ ਸਮਾਜ ਤੇ ਬੱਚੇ ਚੰਗੇ ਨਿਕਲਣਗੇ, ਨਹੀਂ ਵਰਨਾ ਪਦਾਰਥਵਾਦੀ ਲੋਕ ਹੋ ਗਏ।
ਜੀ
ਜੇ ਪਦਾਰਥਵਾਦੀ ਸਾਰੇ ਹੋ ਗਏ ਫਿਰ ਅਸੀਂ ਆਪਦੇ ਰਿਸ਼ਤੇ ਨਾਤੇ ਵੀ ਭੁੱਲ ਜਾਂਗੇ।
ਜੀ।
ਦੋ ਤਰ੍ਹਾਂ ਦੀ ਦੁਨੀਆ, ਇੱਕ ਪਰਮਾਰਥਵਾਦੀ ਆ ਜਿਹੜੀ ਪਰਮਾਤਮਾ ਨੂੰ ਮੰਨਦੀ ਆ, ਇੱਕ ਪਦਾਰਥਵਾਦੀ ਆ।
ਜੀ
ਪਦਾਰਥ ਪੈਦਾ ਕਰੋ ਕਿਵੇਂ ਮਰਜ਼ੀ ਕਰੋ, ਅਸੀਂ ਕਹਿੰਦੇ ਜੋ ਕੁਛ ਕਰੂਗਾ ਪਰਮਾਤਮਾ ਕਰੂਗਾ। ਅਕਾਲ ਪੁਰਖ ਨੇ ਗੁਰੂਆਂ ਦੀ ਡਿਊਟੀ ਲਾਈ ਸੀ ਦਸਾਂ ਜੋਤਾਂ ਦੀ ਕਿ ਤੁਸੀਂ ਜਾ ਕੇ ਚੰਗਾ ਸਮਾਜ ਸਿਰਜਣਾ, ਲੋਕਾਂ ਨੂੰ ਸਿੱਧੇ ਰਾਹ ਲਾਉਣਾ ਤੇ ਕੁਰਬਾਨੀਆਂ ਕਰਨੀਆਂ।
ਜੀ
ਇਹ ਵੀ ਗੱਲ ਮੈਂ ਦੱਸਾਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਤੇਗ ਬਹਾਦਰ ਨੇ ਮੁੱਲ ਖਰੀਦੀ ਸੀ।
ਜੀ।
ਇਉਂ ਨਹੀਂ ਕਿ ਆ ਕੇ ਪਹਾੜਾਂ 'ਤੇ ਬਹਿ ਗਏ, ਪਹਿਲਾਂ ਮੁੱਲ ਲਈ ਜ਼ਮੀਨ, ਫੇਰ ਆ ਕੇ ਉੱਥੇ ਆਪਣਾ ਟਿਕਾਣਾ ਬਣਾਇਆ।
ਜੀ।
ਬਹੁਤ ਵੱਡੀ ਸ਼ਹਾਦਤ ਆ ਗੁਰੂ ਸਾਹਿਬ ਦੀ। ਇਹਦੀ ਖਾਤਰ ਬਹੁਤ ਲੰਮਾ ਸਮਾਂ ਬੋਲਿਆ ਜਾ ਸਕਦਾ, ਪਰ ਸਮੇਂ ਦੀ ਘਾਟ ਆ, ਕਿਉਂਕਿ ਵੇਖਣ ਵਾਲੀਆਂ ਸੰਗਤਾਂ ਵੀ ਨੂੰ ਮੈਂ ਬੇਨਤੀ ਕਰੂੰ ਕਿ ਵੇਖਿਓ ਵੀ ਜ਼ਰੂਰ ਤੇ ਆਇਓ ਵੀ ਜ਼ਰੂਰ।
ਜੀ।
ਉੱਥੇ ਕੱਲ੍ਹ ਨੂੰ ਡਾਲੇ ਪਿੰਡ ਜ਼ਰੂਰ ਹਾਜ਼ਰੀਆਂ ਭਰੋ। ਜਿੰਨੀ ਅਸੀਂ ਤਨ ਮਨ ਧਨ ਨਾਲ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿਹਾੜਾ ਮਨਾਵਾਂਗੇ, ਉਹਨੀਆਂ ਸਾਡੇ ਘਰੇ ਬਖਸ਼ਿਸ਼ਾਂ ਮਹਾਰਾਜ ਗੁਰੂ ਕਿਰਪਾ ਕਰੂਗਾ, ਹਰ ਪਰਿਵਾਰ ਚੜ੍ਹਦੀ ਕਲਾ 'ਚ ਰਹੂ।
ਕਿਉਂਕਿ ਭਾਈ ਸਾਹਿਬ ਅਰਦਾਸ ਦੇ ਵਿੱਚ ਕਹਿੰਦੇ ਆ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ, ਜਿਹੜੀ ਭਾਈ ਸਾਹਿਬ ਨੇ ਗੱਲ ਕਹੀ ਹੈ।
ਹਾਂ, ਤਾਂਹੀਏ ਕਹਿਣੇ ਆ ਬਈ ਜਿੱਥੇ ਗੁਰੂ ਤੇਗ ਬਹਾਦਰ ਨੂੰ ਧਿਆਉਂਦੇ ਆ, ਘਰੇ 9 ਨਿਧਾਂ 12 ਸਿੱਧਾਂ ਹੋ ਜਾਂਦੀਆਂ। ਉਂਝ ਵੀ ਗੁਰਬਾਣੀ ਆ ਜਿਹੜੀ ਸਾਰੀ, ਇਹ ਜੇ ਕੋਈ ਪੜ੍ਹੂਗਾ ਉਹਦੇ ਵਾਰੇ ਨਿਆਰੇ ਹੋ ਜਾਣਗੇ। ਇਹਨੂੰ ਚੌਰ ਕਰਨ ਵਾਲੇ ਤਰ ਗਏ, ਚੌਰ ਕਰਨ ਵਾਲੇ ਤੇ ਪੜ੍ਹਨ ਵਾਲੇ ਤਾਂ ਤਰਨਾ ਹੀ ਆ।
ਜੀ
ਸਾਨੂੰ ਸਾਰਿਆਂ ਨੂੰ ਗੁਰਬਾਣੀ ਆ ਜਿਹੜੀ ਅੱਜ ਦਾ ਕਲਯੁੱਗ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਆ, ਇਹਦੇ ਵਿੱਚ ਸਾਰੇ ਧਰਮਾਂ ਦੇ ਭਗਤਾਂ ਦੀ ਬਾਣੀ ਦਰਜ ਆ। ਸਾਨੂੰ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਚਾਹੀਦੀ ਆ।
ਉਹਨੂੰ ਪੜ੍ਹ ਕੇ ਉਹਦੇ ਅਸਰ ਵੀ ਕਰਨਾ ਚਾਹੀਦਾ, ਗਰੀਬ ਗਊ ਦੀ ਰੱਖਿਆ ਵੀ ਕਰਨੀ ਚਾਹੀਦੀ ਆ। ਕਿਸੇ ਬੰਦੇ ਤੇ ਜ਼ੁਲਮ ਹੁੰਦਾ ਤੇ ਸਿੱਖ ਹਮੇਸ਼ਾ ਜ਼ੁਲਮ ਦਾ ਮੁਕਾਬਲਾ ਕਰਦੇ ਰਹੇ। ਇਹ ਕਿਸੇ ਹਾਕਮ ਦੀ, ਕਿਸੇ ਹਕੂਮਤ ਦੀ, ਕਿਸੇ ਹੁਕਮ ਦੀ ਉਹਦੇ ਦੀ ਪਰਵਾਹ ਨਹੀਂ ਕਰਦੇ। ਇਹ ਫਿਰ ਬਹੂਆਂ ਬੇਟੀਆਂ ਛੁਡਾ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਣ ਵਾਲੀ ਕੌਮ ਆ। ਇਸ ਕੌਮ ਨੂੰ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰੂੰ ਕਿ ਜਿਹੜੀ ਛੋਟੀ ਜਿਹੀ ਕੌਮ ਆ, ਬਹਾਦਰਾਂ ਦੀ ਕੌਮ ਆ, ਦਲੇਰਾਂ ਦੀ, ਇਹਦਾ ਸੰਬੰਧ ਵਿੱਚ ਇਹਨਾਂ ਨੂੰ ਤਕੜੇ ਕਰਨ ਦੀ ਲੋੜ ਆ। ਜਿਹੜੇ ਬੰਦੀ ਸਿੰਘ ਅੱਜ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਸ ਦਿਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰੇ।
ਜੀ।
ਜਿਹੜੇ ਆਪਦੇ ਕਿਸੇ ਵੱਟ ਦੇ ਰੌਲੇ 'ਚ ਜੇਲ੍ਹ 'ਚ ਨਹੀਂ ਬੈਠੇ, ਉਹ ਬੈਠੇ ਆ ਪੰਜਾਬ ਦੀ ਧਰਤੀ ਦੇ ਹੱਕਾਂ ਦੀ ਖਾਤਰ।
ਜੀ।
ਇਸ ਕਰਕੇ ਉਹਨਾਂ ਸਾਰਿਆਂ ਨੂੰ ਪ੍ਰਧਾਨ ਮੰਤਰੀ ਉਸ ਦਿਨ ਰਿਹਾ ਕਰੇ, ਤਾਂ ਜੇ ਕੌਮ ਦੇ ਵਿੱਚ ਬੇਗਾਨਗੀ ਦੀ ਭਾਵਨਾ ਭਰਦੀ ਜਾਂਦੀ ਆ। ਦੇਸ਼ ਇਹਨਾਂ ਲੋਕਾਂ ਦਾ, ਸੂਰਮਿਆਂ ਦਾ, ਜਿਨ੍ਹਾਂ ਨੇ ਆਜ਼ਾਦ ਕਰਾਇਆ।
ਉਹ ਸੱਚੀ ਸ਼ਰਧਾਂਜਲੀ ਹੋਊਗੀ ਭਾਈ ਸਾਹਿਬ ਜੀ ਉਹ।
ਉਹ ਸੱਚੀ ਸ਼ਰਧਾਂਜਲੀ ਆ ਕਿ ਬੰਦੀ ਸਿੰਘ ਰਿਹਾ ਹੋਣ ਤੇ ਸਾਰਾ ਦੇਸ਼ ਗੁਰੂ ਤੇਗ ਬਹਾਦਰ ਦੇ ਜਿਹੜੇ ਸ਼ਲੋਕ ਆ ਬਾਣੀ ਚ ਆਉਂਦੇ ਆ, ਜੇ ਉਹ ਕਿਤੇ ਪੜ੍ਹ ਲੇ ਕੋਈ ਬੰਦਾ ਮਨੁੱਖ, ਤੇ ਮਨੁੱਖ ਨੂੰ ਡਰ ਲੱਗਣੋਂ ਹਟ ਜਾਂਦਾ।
ਹਾਂਜੀ।
ਇਸ ਕਰਕੇ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਪ੍ਰਧਾਨ ਮੰਤਰੀ ਜਾਂ ਪੰਜਾਬ ਸਰਕਾਰ ਵੀ ਮਨਾ ਰਹੀ ਹੈ, ਬਹੁਤ ਚੰਗੀ ਗੱਲ ਆ, ਮਨਾਉਣੀ ਚਾਹੀਦੀ ਆ, ਪਰ ਉਹਦੀਆਂ ਅਮਲ ਵੀ ਕਰਨਾ ਚਾਹੀਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।